ਆ ਜੇਲ੍ਹ ਦੇ ਵਿੱਚ ਕੈਦੀਆਂ ਨੇ ਰੱਖ ਦਿੱਤੀ ਅਜਿਹੀ ਡਿਮਾਂਡ, ਜਿਸ ਨੂੰ ਸੁਣ ਕੇ ਪੂਰੇ ਜੇਲ੍ਹ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਅਤੇ ਗੱਲ ਵੱਡੇ ਅਫਸਰਾਂ ਤੱਕ ਪਹੁੰਚ ਗਈ। ਇੰਨਾ ਹੀ ਨਹੀਂ, ਕੈਦੀਆਂ ਨੇ ਆਪਣੀ ਡਿਮਾਂਡ ਪੂਰੀ ਕਰਵਾਉਣ ਦੇ ਵਾਸਤੇ ਉਹਨਾਂ ਨੇ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕਰ ਰੱਖੀ ਹੈ, ਜਿਹਦੇ ਚੱਲਦੇ ਮੁਲਾਜ਼ਮ ਹੋਰ ਵੀ ਸਸੋਪੰਜ ਦੇ ਵਿੱਚ ਪੈ ਗਏ ਨੇ, ਜਿਸ ਦੀ ਜਾਣਕਾਰੀ ਡੀਐਸਪੀ ਸਿਟੀ 2 ਵੱਲੋਂ ਦਿੱਤੀ ਗਈ ਆ। ਉਹਨਾਂ ਦੱਸਿਆ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਦੋ ਕੈਦੀ ਪਿਛਲੇ 2 ਹਫ਼ਤਿਆਂ ਤੋਂ ਭੁੱਖ ਹੜਤਾਲ ਕਰਕੇ ਬੈਠੇ ਨੇ, ਜਿਸਦਾ ਸਾਨੂੰ ਇੱਕ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਪੱਤਰ ਜਾਰੀ ਹੋਇਆ ਤੇ ਬਠਿੰਡਾ ਪ੍ਰਸ਼ਾਸਨ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਇਹਨਾਂ ਕੈਦੀਆਂ ਦੇ ਵੱਲੋਂ ਰੋਟੀ ਦੇ ਨਾਲ ਚਿਕਨ ਦੀ ਡਿਮਾਂਡ ਕੀਤੀ ਹੈ ਤੇ ਇਸ ਦੇ ਇਲਾਵਾ ਉਹਨਾਂ ਦੇ ਵੱਲੋਂ ਇੱਕ ਹੋਰ ਡਿਮਾਂਡ ਵੀ ਰੱਖੀ ਗਈ ਹੈ। ਆਖਰ ਉਹ ਕਿਹੜੀ ਡਿਮਾਂਡ ਆ, ਆਓ ਸੁਣਦੇ ਹਾਂ ਕੀ ਕਹਿਣਾ ਅਧਿਕਾਰੀ ਦਾ।
ਇਹ ਨਾ ਜੇਲ੍ਹ ਡਿਪਾਰਟਮੈਂਟ ਵੱਲੋਂ ਆਪਣੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਜਾਣਕਾਰੀ ਹਿੱਤ ਇੱਕ ਇਨਫੋਰਮੇਸ਼ਨ ਭੇਜੀ ਗਈ ਸੀਗੀ ਕਿ ਦੋ ਕੈਦੀ ਨੇ, ਇੱਕ ਗੌਰਵ ਸ਼ਰਮਾ ਉਰਫ ਗੁਰੂ ਬੱਚਾ ਅਤੇ ਇੱਕ ਗੁਰਪ੍ਰੀਤ ਉਰਫ ਗੋਪੀ ਡੱਲੇਵਾਲ ਦਾ ਹੈਗਾ, ਇਹ ਦੋਨੋਂ ਕੇਸਵਾਰ ਨੇ ਅਤੇ ਇਹ ਭੁੱਖ ਹੜਤਾਲ 'ਤੇ ਬੈਠੇ ਨੇ। ਤਾਂ ਇਹਨਾਂ ਦੀ ਇਨਫੋਰਮੇਸ਼ਨ 'ਤੇ ਚਲੋ ਐਸਡੀਐਮ ਸਾਹਿਬ ਵੱਲੋਂ ਜੇਲ੍ਹ ਦਾ ਵਿਜ਼ਿਟ ਕੀਤਾ ਗਿਆ ਸੀਗਾ ਅਤੇ ਉਸ ਸੰਬੰਧੀ ਮੈਂ ਵੀ ਉਸ ਸਮੇਂ ਨਾਲ ਗਿਆ ਸੀ। ਇਹਨਾਂ ਨਾਲ ਅਸੀਂ ਕੈਦੀਆਂ ਨਾਲ ਗੱਲ ਕੀਤੀ ਹੈ। ਇਹਨਾਂ ਦੀਆਂ ਬੇਸਿਕਲੀ ਦੋ ਮੁੱਖ ਮੰਗਾਂ ਸਾਨੂੰ ਜੋ ਇਹਨਾਂ ਨੇ ਐਸਡੀਐਮ ਸਾਹਿਬ ਦੇ ਧਿਆਨ ਵਿੱਚ ਲਿਆਂਦੀਆਂ ਸੀਗੀਆਂ। ਇੱਕ ਤਾਂ ਇਹਨਾਂ ਦੀ ਮੰਗ ਇਹ ਸੀ ਵੀ ਇਹ ਹਾਈ ਰਿਸਕ ਪ੍ਰਿਜ਼ਨਰ ਨੇ ਅਤੇ ਜਦੋਂ ਵੀ ਇਹਨਾਂ ਦੀ ਕੋਈ ਫੈਮਿਲੀ ਨਾਲ ਜਾਂ ਗੱਲ ਹੁੰਦੀ ਹੈ ਤਾਂ ਇਹ ਕਹਿੰਦੇ ਸੀ ਵੀ ਉਸਨੂੰ ਰਿਕਾਰਡ ਨਾ ਕੀਤਾ ਜਾਵੇ, ਅਤੇ ਸੈਕਿੰਡ ਇਹਨਾਂ ਨੇ ਕੋਈ ਆਪਣੀ ਡਿਮਾਂਡ ਰੱਖੀ ਸੀ ਵੀ ਖਾਣੇ ਦੇ ਵਿੱਚ ਕੋਈ ਚਿਕਨ ਵਗੈਰਾ ਇਹਨਾਂ ਨੂੰ ਦਿੱਤਾ ਜਾਵੇ। ਤਾਂ ਜਿਸ ਸੰਬੰਧੀ ਜੇਲ੍ਹ ਡਿਪਾਰਟਮੈਂਟ ਵੱਲੋਂ ਉਹਨਾਂ ਦੇ ਜੇਲ੍ਹ ਮੈਨੂਅਲ ਦੇ ਰੂਲਸ ਹੈ ਜਾਂ ਹੋਰ ਕੋਈ ਐਡਮਿਨਿਸਟ੍ਰੇਟਿਵ ਆਰਡਰਸ ਹੈਗੇ ਆ, ਉਸ ਸੰਬੰਧੀ ਉਹ ਜੇਲ੍ਹ ਡਿਪਾਰਟਮੈਂਟ ਵੱਲੋਂ ਇਸ ਚੀਜ਼ ਦਾ ਫੈਸਲਾ ਲਿਆ ਜਾਊਗਾ ਵੀ ਅੱਗੇ ਕਿਸ ਤਰ੍ਹਾਂ ਪ੍ਰੋਸੀਡ ਕਰਨਾ। ਜੇ ਅਸੀਂ ਸਾਡਾ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਇਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ, ਸਮਝਾਇਆ ਗਿਆ ਸੀ। ਉਸ ਸਮੇਂ ਆਪਣੇ ਮੈਡੀਕਲ ਅਫਸਰ ਸੀਗੇ ਸਿਵਲ ਹਸਪੀਟਲ ਤੋਂ ਅਤੇ ਜੇਲ੍ਹ ਮੈਡੀਕਲ ਅਫਸਰ ਸੀ, ਟੈਸਟ ਵਗੈਰਾ ਵੀ ਇਹਨਾਂ ਦੇ ਕੀਤੇ ਗਏ ਸੀਗੇ। ਬਾਕੀ ਹੁਣ ਉਹ ਰੂਲਸ ਦੇ ਹਿਸਾਬ ਨਾਲ ਹੀ ਜੇਲ੍ਹ ਡਿਪਾਰਟਮੈਂਟ ਵੱਲੋਂ ਮਤਲਬ ਕੀਤਾ ਜਾ ਰਿਹਾ ਹੈ। ਬਾਕੀ ਅਗਰ ਕੋਈ ਇੱਦਾਂ ਦੀ ਹੈ ਤਾਂ ਉਹ ਐਡਮਿਨਿਸਟ੍ਰੇਸ਼ਨ ਜੇਲ੍ਹ ਡਿਪਾਰਟਮੈਂਟ ਵੱਲੋਂ ਹੀ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਦਿਨ ਹੋ ਗਏ ਸਰ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠੇ ਜੀ?
ਇਹਨਾਂ ਨੂੰ ਜੀ ਤਕਰੀਬਨ 2 ਹਫ਼ਤੇ ਹੋ ਗਏ ਜੀ।
2 ਹਫ਼ਤੇ ਹੋ ਗਏ।
ਹਾਂਜੀ।
ਤੇ ਸਰ ਜੇ ਆਪਾਂ ਗੱਲ ਕਰੀਏ, ਇਹ ਕੈਦੀ ਨੇ ਜਾਂ ਗੈਂਗਸਟਰ ਨੇ ਜਾਂ ਗੈਂਗਸਟਰ ਦੇ ਗੁਰਗੇ ਨੇ?
ਨਹੀਂ ਦੇਖੋ, ਇੱਦਾਂ ਨਹੀਂ ਹੈ, ਇਹਨਾਂ ਦੇ ਵੱਖ-ਵੱਖ ਮੁਕੱਦਮੇ ਦਰਜ ਨੇ। ਇਹਨਾਂ 'ਚੋਂ ਇੱਕ ਗੌਰਵ ਸ਼ਰਮੇ ਦੇ ਤਕਰੀਬਨ 13-14 ਮੁਕੱਦਮੇ ਦਰਜ ਨੇ ਜੀ, ਵਿੱਚੋਂ 302 ਦੇ ਮੁਕੱਦਮੇ ਵੀ ਹੈਗੇ ਨੇ, ਇੱਕ ਮੁਕੱਦਮੇ 'ਚ ਇਹ ਦੋਨੋਂ ਕੇਸਵਾਰ ਵੀ ਹੈਗੇ ਨੇ। ਤਾਂ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਇਹਨਾਂ 'ਤੇ ਡੈਫੀਨੇਟਲੀ ਦਰਜ ਨੇ ਜੀ।
ਨਹੀਂ ਕਹਿ ਸਕਦੇ ਕੋਈ ਗੈਂਗਸਟਰ ਹੈ?
ਨਹੀਂ ਦੇਖੋ, ਉਹਦੀ ਇੱਦਾਂ ਨਹੀਂ, ਹੁਣ ਮੈਂ ਤੁਹਾਨੂੰ ਕੋਈ ਇਹਦਾ ਆਫੀਸ਼ੀਅਲੀ ਮੇਰੇ ਕੋਲ ਕੋਈ ਡੈਫੀਨੇਸ਼ਨ ਨਹੀਂ ਹੈ ਜਿਹੜੀ ਮੈਂ ਕਹਿ ਵੀ ਇਹਨੂੰ ਪੂਰੀ ਕਰਦਾ, ਬਟ ਹਾਂ ਇਹਨਾਂ 'ਤੇ ਹੀਨੀਅਸ ਕ੍ਰਾਈਮਸ ਦੇ 302 ਕਤਲ ਵਗੈਰਾ ਦੇ ਮੁਕੱਦਮੇ ਕਾਫੀ ਦਰਜ ਨੇ ਜੀ।
ਦਰਜ ਨੇ।
ਹਾਂਜੀ।
ਅੱਛਾ, ਹੁਣ ਵੀ ਇਸ ਟਾਈਮ ਵੀ ਭੁੱਖ ਹੜਤਾਲ ਤੇ ਹੈਗੇ ਨੇ?
ਹਾਂਜੀ, ਜਦੋਂ ਲਾਸਟ ਸਾਡੀ ਗੱਲ ਹੋਈ ਸੀ ਉਸ ਸਮੇਂ ਭੁੱਖ ਹੜਤਾਲ ਸੀਗੇ, ਬਟ ਜਿਹੜਾ ਜੇਲ੍ਹ ਐਡਮਿਨਿਸਟ੍ਰੇਸ਼ਨ ਹੈ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੰਟੀਨਿਊਸਲੀ ਤਾਲਮੇਲ ਕੀਤਾ ਜਾ ਰਿਹਾ ਇਹਨਾਂ ਨਾਲ ਵੀ ਤਾਂ ਜੋ ਇਹ ਜਲਦ ਤੋਂ ਜਲਦ ਆਪਣੀ ਹੜਤਾਲ ਤੋੜਨ, ਤੇ ਕਿਉਂਕਿ ਜੋ ਵੀ ਕਾਰਵਾਈ ਜੋ ਸਾਨੂੰ ਦੱਸਿਆ ਗਿਆ ਸੀ ਹੋ ਰਹੀ ਹੈ, ਉਹ ਜੋ ਵੀ ਜੇਲ੍ਹ ਮੈਨੂਅਲਸ ਹੈ ਜਾਂ ਜੇਲ੍ਹ ਰੂਲਸ ਨੇ ਉਹਨਾਂ ਦੇ ਮੁਤਾਬਕ ਹੀ ਹੋ ਰਹੀ ਹੈ।
ਸਰ, ਭੁੱਖ ਹੜਤਾਲ ਦਾ ਮਤਲਬ ਵੀ ਕਹਿੰਦਾ ਵੀ ਖਾ ਪੀ ਰਹੇ ਕੁਛ ਨਹੀਂ, ਪਾਣੀ ਪੂਣੀ ਖਾ ਪੀ ਕੁਛ ਨਹੀਂ ਰਹੇ ਅੰਦਰ ਜੇਲ੍ਹ 'ਚ ਜੀ?
ਨਹੀਂ, ਇਹਨਾਂ ਵੱਲੋਂ ਜੋ ਉਸ ਦਿਨ ਸਾਡੇ ਧਿਆਨ 'ਚ ਆਇਆ ਸੀ ਪਾਣੀ ਪੀਤਾ ਜਾ ਰਿਹਾ, ਬਟ ਕੋਈ ਡਾਈਟ ਵਗੈਰਾ ਉੱਦਾਂ ਸੋਲਿਡ ਡਾਈਟ ਨਹੀਂ ਲਈ ਜਾ ਰਹੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕੈਦੀਆਂ ਵੱਲੋਂ ਜਿਹੜੀਆਂ ਦੋ ਡਿਮਾਂਡਾਂ ਰੱਖੀਆਂ ਗਈਆਂ, ਇੱਕ ਤਾਂ ਇਹ ਕਿ ਫੈਮਿਲੀ ਦੇ ਨਾਲ ਮੁਲਾਕਾਤ ਜੇਲ੍ਹ ਦੇ ਅੰਦਰ ਹੁੰਦੀ ਹੈ ਤਾਂ ਉਸ ਨੂੰ ਰਿਕਾਰਡ ਨਾ ਕੀਤਾ ਜਾਵੇ ਤੇ ਦੂਸਰਾ ਉਹਨਾਂ ਨੂੰ ਖਾਣੇ ਦੇ ਵਿੱਚ ਚਿਕਨ ਦਿੱਤਾ ਜਾਵੇ, ਕਿ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਹੁੰਦੀਆਂ ਨੇ ਜਾਂ ਫਿਰ ਨਹੀਂ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।